ਅੱਜ ਰੈਲ ਮਾਜਰਾ ਪ੍ਰੇਮ ਨਗਰ ਦੇ ਪੰਜ ਪ੍ਰਵਾਸੀ ਨੌਜਵਾਨਾਂ ਦੇ ਖਿਲਾਫ ਹਾਈਵੇ ਜਾਮ ਕੀਤਾ ਗਿਆ। ਹਾਈਵੇ ਇਸ ਕਰਕੇ ਜਾਮ ਕੀਤਾ ਗਿਆ ਕਿਉਂਕਿ ਸੋਸ਼ਲ ਮੀਡੀਆ ਤੇ ਇੱਕ ਵਾਇਰਲ ਵੀਡੀਓ ਦੇ ਵਿੱਚ ਇਹ ਪੰਜੇ ਹੀ ਨੌਜਵਾਨ ਪੰਜਾਬੀ ਸਿੱਖ ਨੌਜਵਾਨਾਂ ਤੇ ਪੰਜਾਬੀਆਂ ਦੇ ਖਿਲਾਫ ਗਲਤ ਸ਼ਬਦਾਵਲੀ ਦਾ ਪ੍ਰਯੋਗ ਕਰ ਰਹੇ ਸਨ। ਨੌਜਵਾਨਾਂ ਦੇ ਵਿੱਚ ਬਹੁਤ ਜ਼ਿਆਦਾ ਗੁੱਸਾ ਸੀਗਾ ਤੇ ਅੱਜ ਹਾਈਵੇ ਜਾਮ ਕੀਤਾ ਗਿਆ ਤੇ ਪੰਜਾਂ ਦੇ ਖਿਲਾਫ ਸਖਤ ਕਾਰਵਾਈ ਕਰਨ ਨੂੰ ਲੈ ਕੇ ਮੰਗ ਰੱਖੀ ਗਈ। ਪੁਲਿਸ ਨੇ ਸਖਤ ਕਾਰਵਾਈ ਕਰਦੇ ਹੋਏ ਤਿੰਨਾਂ ਨੂੰ ਹਿਰਾਸਤ ਵਿੱਚ ਲਿਆ ਤੇ ਤਿੰਨ ਨੌਜਵਾਨਾਂ ਦੇ ਮਾਤਾ-ਪਿਤਾ, ਦੋ ਨੌਜਵਾਨਾਂ ਦੇ ਮਾਤਾ-ਪਿਤਾ ਨੂੰ ਹਿਰਾਸਤ ਵਿੱਚ ਲਿਆ ਗਿਆ। ਪੁਲਿਸ ਨੇ ਆਸ਼ਵਾਸਨ ਦਿੱਤਾ ਕਿ ਉਹਨਾਂ ਨੂੰ ਵੀ ਜਲਦ ਤੋਂ ਜਲਦ ਹਿਰਾਸਤ ਵਿੱਚ ਲੈ ਲਿਆ ਜਾਵੇਗਾ। ਇਹ ਤਸਵੀਰਾਂ ਹਾਈਵੇ, ਮੇਨ ਹਾਈਵੇ ਬਲਾਚੌਰ ਤੋਂ ਰੋਪੜ ਹਾਈਵੇ ਜਾਮ ਕੀਤਾ ਹੋਇਆ ਹੈ। ਪੰਜਾਬੀ ਆਪਣੀ ਅਣਖ ਲਈ ਅੱਜ ਪਹੁੰਚੇ ਹੋਏ ਆ। ਦੇਸ਼ ਦੇ, ਪੰਜਾਬ ਦੇ ਕਈ ਕੋਨਿਆਂ ਤੋਂ, ਕਈ ਸ਼ਹਿਰਾਂ ਤੋਂ ਇੱਥੇ ਨੌਜਵਾਨ ਪਹੁੰਚ ਰਹੇ ਆ ਲਗਾਤਾਰ। ਤੇ ਇਹ ਸਾਰੀਆਂ ਤਸਵੀਰਾਂ ਹਨ ਰੈਲ ਮਾਜਰਾ ਪ੍ਰੇਮ ਨਗਰ ਦੀ।
ਪੰਜਾਬ ਨੂੰ ਗਲਤ ਬੋਲ, ਕਹਿੰਦਾ ਵੀਡੀਓ ਬਣਾਈ, ਹੋਰ ਥੋੜਾ ਮੈਂ ਕੁਛ ਕਰਤਾ।
ਲਓ ਬਈ, ਜਾਮ ਰੋਡ ਬਲਾਕ ਦੀਆਂ ਦੂਰ ਤੋਂ ਤਸਵੀਰਾਂ ਦਿਖਾ ਰਹੇ ਨੇ। ਇੱਕ ਇਹ ਸਾਡੇ ਯੋਧੇ, ਇਹ ਬੰਦਾ ਕੁੱਟ ਕੇ ਆਏ। ਬੈਠ ਤਾਂ ਸਹੀ ਥੋੜਾ ਜਿਹਾ। ਕੀ ਕਹਿੰਦਾ ਸੀ ਉਹ ਭਈਆ?
ਕਹਿੰਦਾ ਵੀਡੀਓ ਹੀ ਬਣਾਈ ਆ, ਗਾਲਾਂ ਹੀ ਉਹ ਫੇਰ ਬਣਾ ਕੇ ਕੱਢੂੰਗੇ।
ਅੱਛਾ।
ਚਪੇੜਾਂ ਮਾਰੇ ਫਿਰ ਅੰਕਲ ਉਹਦੇ।
ਲਓ ਜੀ।
ਦੇਖਦਾ ਹੀ ਨਹੀਂ ਨੇੜੇ ਤੇੜੇ।
ਇਹ ਕਹਿੰਦਾ ਭਈਏ ਅਜੇ ਵੀ ਕਹਿ ਰਹੇ ਸੀ ਵੀ ਫੇਰ ਦੁਬਾਰਾ ਬਣਾ ਕੇ ਵੀ।
ਹਾਂਜੀ, ਮੈਂ ਇਹ ਗੱਲ ਕਹਿ ਰਿਹਾ ਸੀ, ਦੇਖੋ ਕਿੱਡੀ ਵੱਡੀ ਤਰਾਸਦੀ ਹੈ ਇਹ ਸਾਡੇ ਪੰਜਾਬ ਲਈ, ਸਭ ਤੋਂ ਸ਼ਰਮ ਵਾਲੀ ਗੱਲ ਹੈ ਸਾਡੇ ਸਾਰਿਆਂ ਲਈ। ਮੈਂ ਕਹਿੰਦਾ ਜਿਹੜੀ ਸਰਕਾਰ ਹੈ ਪੰਜਾਬ ਦੀ, ਸਾਰਿਆਂ ਲਈ, ਪੰਜਾਬ ਦੇ ਲੀਡਰਾਂ ਲਈ, ਹਰ ਇੱਕ ਪਾਰਟੀ ਲਈ, ਵੀ ਸਾਨੂੰ ਪੰਜਾਬੀਆਂ ਨੂੰ, ਪੰਜਾਬ ਦੇ ਹੋ ਕੇ, ਵਸਨੀਕ ਹੋ ਕੇ, ਸਾਨੂੰ ਇੱਕ ਪ੍ਰਵਾਸੀਆਂ ਦੇ ਪਰਚਾ ਕਰਾਉਣ ਲਈ ਐਡੀ ਜੱਦੋਜਹਿਦ ਕਰਨੀ ਪੈ ਰਹੀ ਹੈ, ਜਿੱਥੇ ਉਹਨਾਂ ਦੀ ਬਿਲਕੁਲ ਸ਼ਰੇਆਮ ਗਲਤੀ ਆ। ਉਹਨਾਂ ਨੇ ਵੀਡੀਓ ਪਾਈ ਹੈ, ਸਾਡੇ ਕੋਲ ਪ੍ਰੂਫ ਨੇ। ਪੂਰੇ ਮੇਰੇ ਹਿਸਾਬ ਨਾਲ ਏਰੀਆ ਦੇ ਵਿੱਚ ਵੀਡੀਓ ਫੈਲ ਗਈ ਹੋਣੀ ਹੈ। ਪੁਲਿਸ ਪ੍ਰਸ਼ਾਸਨ ਦੀ ਹਾਲੇ ਤੱਕ ਇਹ ਨਾਕਾਮਯਾਬੀ ਹੈ, ਜਿਹੜਾ ਹਾਲੇ ਤੱਕ ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ।
ਕੀ ਪਲਾਨ ਹੈ ਜੇ ਹੁਣ ਵੀ ਕਾਰਵਾਈ ਡੀਐਸਪੀ ਥੋੜੇ ਇੱਕ ਸਾਈਡ ਕਰੇ ਨੇ, 1 ਘੰਟੇ ਦਾ ਸਮਾਂ ਲਿਆ ਪ੍ਰਸ਼ਾਸਨ ਨੇ, ਇਧਰਲੀ ਸਾਈਡ ਕਰ ਦਿੱਤੇ ਨੇ। 1 ਘੰਟੇ 'ਚ ਜੇ ਗ੍ਰਿਫਤਾਰ